ਮਾਫੀ ਕਿਵੇਂ ਮੰਗੀ ਦੀ ਹੈ?
ओ भाई, गलती होगी।
ਇਸ ਬੰਦੇ ਨੇ, ਮੈਂ ਤੁਹਾਨੂੰ ਇਸ ਬੰਦੇ ਨੇ ਮੇਰੇ ਪੈਸੇ ਮਾਰੇ, ਕੁਛ ਪੈਸੇ ਦੇ ਗਿਆ, ਤੂੜੀ ਦਾ ਵਪਾਰੀ ਏ, ਤੂੜੀ ਦੇ ਪੈਸੇ ਕੁਛ ਦੇ ਗਿਆ, ਕੁਛ ਇਹ ਰੱਖ ਗਿਆ। ਮੇਰਾ ਇਹਨੇ ਤਰਲਾ ਮਾਰਿਆ, ਮੇਰੇ 'ਚ ਕਮੀ ਲਾ ਲਓ। ਇਹਨੇ ਆਖਿਆ ਮੇਰੇ ਕੋਲ ਇਸ ਟਾਈਮ ਪੈਸੇ ਕੋਈ ਨਹੀਂ, ਮੈਂ ਗੂਗਲ ਪੇ ਕਰ ਦਿਆਂਗਾ। ਮੈਂ ਇਹਨੂੰ ਤਿੰਨ ਆਖਿਆ, ਮੈਂ ਧੋਖਾ ਨਾ ਕਰੀ ਮੇਰੇ ਨਾਲ। ਮੈਂ ਇਹਨੂੰ ਜਾਣਦਾ ਨਹੀਂ ਸਾਂ ਕੌਣ ਹੈ, ਕਿੱਥੋਂ ਦਾ ਹੈ, ਮੈਂ ਇਹਨੂੰ ਬਿਲਕੁਲ ਨਹੀਂ ਜਾਣਦਾ, ਫੋਨ ਤੇ ਸਿਰਫ ਗੱਲ ਹੋਈ ਸਾਡੀ। ਮੈਂ ਕਿਹਾ ਧੋਖਾ ਨਾ ਕਰੀ, ਆਂਦਾ ਕਮਾਲ ਕਰ ਰਹੇ ਨੇ, ਮੈਨੂੰ ਵਿਸ਼ਵਾਸ ਚ ਲਿਆ। ਮੇਰੀ ਗਲਤੀ ਲਾ ਲਓ ਵੀ ਇਹ ਦੁਨੀਆ ਸਾਲੀ ਵਿਸ਼ਵਾਸ ਦੇ ਲਾਇਕ ਨਹੀਂ। ਇਹ ਬੰਦਾ ਮੇਰੇ ਪੈਸੇ ਮਾਰ ਕੇ ਭੱਜ ਗਿਆ। ਚਲੋ ਮੇਰੀ ਇੱਕ ਨੰਬਰ ਦੀ ਕਮਾਈ ਸੀ, ਕਿਤੇ ਨਾ ਕਿਤੇ ਇਸ ਕੰਮ 'ਚ ਪ੍ਰਮਾਤਮਾ ਨੇ ਸਾਥ ਦਿੱਤਾ। ਇਹ ਬੰਦਾ ਅੱਜ ਪੰਦਰਾਂ ਵੀਹ ਦਿਨਾਂ ਬਾਅਦ ਅੜਿੱਕੇ ਆ ਗਿਆ। ਅੜਿੱਕੇ ਆ ਕੇ ਇਹਨੇ ਪੈਸੇ ਵੀ ਦਿੱਤੇ ਨੇ, ਮਾਫੀ ਵੀ ਮੰਗਦਾ ਪਿਆ ਹੈ। ਹੁਣ ਇੱਕ ਚੀਜ਼ ਜ਼ਰੂਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਵੀ ਕਿਸੇ ਬੰਦੇ ਤੇ ਇਤਬਾਰ ਨਾ ਕਰਿਆ ਜੇ। ਆਪਾਂ ਜਿਹੜੇ ਕਮਿਊਨਿਟੀ ਦੇ ਬੰਦੇ ਆ, ਆਪਾਂ ਛੇਤੀ ਇਤਬਾਰ ਕਰ ਜਾਂਦੇ ਆ। ਆਪਾਂ ਸੋਚਦੇ ਹਾਂ ਸ਼ਾਇਦ ਸਾਰੀ ਦੁਨੀਆ ਹੀ ਸਾਰੀ ਸਾਡੇ ਵਰਗੀ ਹੈ। ਇੱਕ ਨੰਬਰ ਦੀ ਕਮਾਈ ਹੈ। ਪਹਿਲਾਂ ਕਿਸਾਨੀ ਡੁੱਬੀ ਪਈ ਹੈ, ਕੋਈ ਚਵਾਨੀ ਨਹੀਂ ਬਚਦੀ ਪਈ, ਕੋਈ ਐਤਕੀ ਤੂੜੀ ਦਾ ਹਾਲ ਨਹੀਂ, ਡੀਜ਼ਲ ਫੂਕ ਕੇ ਘਰੋਂ ਪੈਣ ਡਏ ਨੇ। ਉਦੋਂ ਪਰਤ ਕੇ ਐਵੇਂ ਦੇ ਜਿਹੜੇ ਮਿੱਠੇ ਚੋਰ ਨੇ, ਭੈਣ ਚੋ ਠੱਗ ਨੇ। ਇਹ ਵੇਖਣ 'ਚ ਸਾਲਾ ਬੜਾ ਸ਼ਰੀਫ ਲੱਗਣ ਡਿਆ, ਪਰ ਇਹ ਭੈਣ ਚੋ ਠੱਗ। ਇਸ ਬੰਦੇ ਨੇ, ਇਹਦੇ ਨਾਲ ਆ ਬਜ਼ੁਰਗ ਬੰਦਾ ਹੈ, ਇਹਨੂੰ ਹੋਰ ਵੀ ਤਸੱਲੀ ਬਾਣੀ ਸੀ ਇਸ ਬਜ਼ੁਰਗ ਦੀ ਵਜ੍ਹਾ ਤੋਂ, ਇਹਦੀ ਚਿੱਟੀ ਦਾੜੀ ਹੈ। ਪਰ ਇਸ ਬਜ਼ੁਰਗ ਨੂੰ ਵੀ ਮੈਂ ਜਿਹੜੀ ਗੱਲ ਆਖੀ ਹੈ ਨਾ ਵੀ ਤੇਰੀ ਦਸ ਸਾਲ ਦੀ ਉਮਰ ਹੈ ਤੇ ਸਚਾਈ ਆ, ਆਪਣਾ ਸਿੱਧਾ ਸੁਧਾਰ ਲੈ, ਪਰਮਾ ਭਗਵਾਨ ਕਾ ਨਾਮ ਲਿਆ ਕਰ, ਜਿਹਨੂੰ ਵੀ ਮੰਨਣਾ, ਸ਼ੰਕਰ ਨੂੰ ਮੰਨਣਾ, ਬਜਰੰਗ ਬਲੀ ਨੂੰ ਮੰਨਣਾ, ਦੇਵੀ ਮਾਤਾ ਨੂੰ ਮੰਨਣਾ, ਤੈਨੂੰ ਰੱਬ ਦਾ ਨਾਮ ਲੈ। ਆ ਠੱਗੀਆਂ ਕਿਤੇ ਹੋਰ ਮਾਰਿਆ ਜੇ, ਜਿੰਨੇ ਦੋ ਨੰਬਰ ਦੀ ਮਾਇਆ ਇਕੱਠੀ ਕੀਤੀ ਉਹਨੂੰ ਤੇ ਮਾਰ ਲਿਆ ਜੇ, ਜਿਹਦਾ ਇੱਕ ਨੰਬਰ ਦੀ ਕਮਾਈ ਵਾਲਾ ਉਹਨੂੰ ਠੱਗੀ ਨਾ ਮਾਰਿਆ ਜੇ। ਹੁਣ ਇਸ ਬੰਦੇ ਦੀ ਹੁਣ ਬੋਲ,
ਹੁਣ ਆਪਣੀ ਗਲਤੀ ਐਕਸੈਪਟ ਕਰਨਾ, ਆਪਣੀ ਗਲਤੀ ਮੰਨਣਾ,
माँ गलती होगी भाई, आगे नहीं होगा।
ਥਾਣੇ ਜਾਣਾ ਹੀ ਕਿ ਇੱਥੇ ਮਾਫੀ ਮੰਗਣੀ?
ਆਪ ਜੋ ਮਨ ਗਲਤੀ ਆ।
बहुत माफी करवा दो।
ਮੰਗ ਫਿਰ ਕਿਵੇਂ ਮਾਫੀ ਮੰਗੀ ਦੀ
ओ, ओ भाई,
ਠੀਕ ਹੈ, ਮਾਫੀ ਕਿਵੇਂ ਮੰਗੀ ਦੀ ਹੈ?
ओ भाई गलती होगी।
ਇਸ ਬੰਦੇ ਨੇ, ਮੈਂ ਤੁਹਾਨੂੰ ਇਸ ਬੰਦੇ ਨੇ ਮੇਰੇ ਪੈਸੇ ਮਾਰੇ, ਕੁਛ ਪੈਸੇ ਦੇ ਗਿਆ, ਤੂੜੀ ਦਾ ਵਪਾਰੀ ਏ, ਤੂੜੀ ਦੇ ਪੈਸੇ ਕੁਛ ਦੇ ਗਿਆ, ਕੁਛ ਇਹ ਰੱਖ ਗਿਆ। ਮੇਰਾ ਇਹਨੇ ਤਰਲਾ ਮਾਰਿਆ, ਮੇਰੇ 'ਚ ਕਮੀ ਲਾ ਲਓ। ਇਹਨੇ ਆਖਿਆ ਮੇਰੇ ਕੋਲ ਇਸ ਟਾਈਮ ਪੈਸੇ ਕੋਈ ਨਹੀਂ, ਮੈਂ ਗੂਗਲ ਪੇ ਕਰ ਦਿਆਂਗਾ। ਮੈਂ ਇਹਨੂੰ ਤਿੰਨ ਆਖਿਆ, ਮੈਂ ਧੋਖਾ ਨਾ ਕਰੀ ਮੇਰੇ ਨਾਲ। ਮੈਂ ਇਹਨੂੰ ਜਾਣਦਾ ਨਹੀਂ ਸਾਂ ਕੌਣ ਹੈ, ਕਿੱਥੋਂ ਦਾ ਹੈ, ਮੈਂ ਇਹਨੂੰ ਬਿਲਕੁਲ ਨਹੀਂ ਜਾਣਦਾ, ਫੋਨ ਤੇ ਸਿਰਫ ਗੱਲ ਹੋਈ ਸਾਡੀ। ਮੈਂ ਕਿਹਾ ਧੋਖਾ ਨਾ ਕਰੀ, ਆਂਦਾ ਕਮਾਲ ਕਰ ਰਹੇ ਨੇ, ਮੈਨੂੰ ਵਿਸ਼ਵਾਸ ਚ ਲਿਆ। ਮੇਰੀ ਗਲਤੀ ਲਾ ਲਓ ਵੀ ਇਹ ਦੁਨੀਆ ਸਾਲੀ ਵਿਸ਼ਵਾਸ ਦੇ ਲਾਇਕ ਨਹੀਂ। ਇਹ ਬੰਦਾ ਮੇਰੇ ਪੈਸੇ ਮਾਰ ਕੇ ਭੱਜ ਗਿਆ। ਚਲੋ ਮੇਰੀ ਇੱਕ ਨੰਬਰ ਦੀ ਕਮਾਈ ਸੀ, ਕਿਤੇ ਨਾ ਕਿਤੇ ਇਸ ਕੰਮ 'ਚ ਪ੍ਰਮਾਤਮਾ ਨੇ ਸਾਥ ਦਿੱਤਾ। ਇਹ ਬੰਦਾ ਅੱਜ ਪੰਦਰਾਂ ਵੀਹ ਦਿਨਾਂ ਬਾਅਦ ਅੜਿੱਕੇ ਆ ਗਿਆ। ਅੜਿੱਕੇ ਆ ਕੇ ਇਹਨੇ ਪੈਸੇ ਵੀ ਦਿੱਤੇ ਨੇ, ਮਾਫੀ ਵੀ ਮੰਗਦਾ ਪਿਆ ਹੈ।
ਹੁਣ ਇੱਕ ਚੀਜ਼ ਜ਼ਰੂਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਵੀ ਕਿਸੇ ਬੰਦੇ ਤੇ ਇਤਬਾਰ ਨਾ ਕਰਿਆ ਜੇ। ਆਪਾਂ ਜਿਹੜੇ ਕਮਿਊਨਿਟੀ ਦੇ ਬੰਦੇ ਆ, ਆਪਾਂ ਛੇਤੀ ਇਤਬਾਰ ਕਰ ਜਾਂਦੇ ਆ। ਆਪਾਂ ਸੋਚਦੇ ਹਾਂ ਸ਼ਾਇਦ ਸਾਰੀ ਦੁਨੀਆ ਹੀ ਸਾਰੀ ਸਾਡੇ ਵਰਗੀ ਹੈ। ਇੱਕ ਨੰਬਰ ਦੀ ਕਮਾਈ ਹੈ। ਪਹਿਲਾਂ ਕਿਸਾਨੀ ਡੁੱਬੀ ਪਈ ਹੈ, ਕੋਈ ਚਵਾਨੀ ਨਹੀਂ ਬਚਦੀ ਪਈ, ਕੋਈ ਐਤਕੀ ਤੂੜੀ ਦਾ ਹਾਲ ਨਹੀਂ, ਡੀਜ਼ਲ ਫੂਕ ਕੇ ਘਰੋਂ ਪੈਣ ਡਏ ਨੇ। ਉਦੋਂ ਪਰਤ ਕੇ ਐਵੇਂ ਦੇ ਜਿਹੜੇ ਮਿੱਠੇ ਚੋਰ ਨੇ, ਭੈਣ ਚੋ ਠੱਗ ਨੇ। ਇਹ ਵੇਖਣ 'ਚ ਸਾਲਾ ਬੜਾ ਸ਼ਰੀਫ ਲੱਗਣ ਡਿਆ, ਪਰ ਇਹ ਭੈਣ ਚੋ ਠੱਗ। ਇਸ ਬੰਦੇ ਨੇ, ਇਹਦੇ ਨਾਲ ਆ ਬਜ਼ੁਰਗ ਬੰਦਾ ਹੈ, ਇਹਨੂੰ ਹੋਰ ਵੀ ਤਸੱਲੀ ਬਾਣੀ ਸੀ ਇਸ ਬਜ਼ੁਰਗ ਦੀ ਵਜ੍ਹਾ ਤੋਂ, ਇਹਦੀ ਚਿੱਟੀ ਦਾੜੀ ਹੈ। ਪਰ ਇਸ ਬਜ਼ੁਰਗ ਨੂੰ ਵੀ ਮੈਂ ਜਿਹੜੀ ਗੱਲ ਆਖੀ ਹੈ ਨਾ ਵੀ ਤੇਰੀ ਦਸ ਸਾਲ ਦੀ ਉਮਰ ਤੇ ਸਚਾਈ ਆ, ਆਪਣਾ ਸਿੱਧਾ ਸੁਧਾਰ ਲੈ, ਪਰਮਾ ਭਗਵਾਨ ਕਾ ਨਾਮ ਲਿਆ ਕਰ, ਜਿਹਨੂੰ ਵੀ ਮੰਨਣਾ, ਸ਼ੰਕਰ ਨੂੰ ਮੰਨਣਾ, ਬਜਰੰਗ ਬਲੀ ਨੂੰ ਮੰਨਣਾ, ਦੇਵੀ ਮਾਤਾ ਨੂੰ ਮੰਨਣਾ, ਜਿਹਨੂੰ ਰੱਬ ਦਾ ਨਾਮ ਲੈ। ਆ ਠੱਗੀਆਂ ਕਿਤੇ ਹੋਰ ਮਾਰਿਆ ਜੇ, ਜਿੰਨੇ ਦੋ ਨੰਬਰ ਦੀ ਮਾਇਆ ਇਕੱਠੀ ਕੀਤੀ ਉਹਨੂੰ ਤੇ ਮਾਰ ਲਿਆ ਜੇ, ਜਿਹਦਾ ਇੱਕ ਨੰਬਰ ਦੀ ਕਮਾਈ ਵਾਲਾ ਉਹਨੂੰ ਠੱਗੀ ਨਾ ਮਾਰਿਆ ਜੇ। ਹੁਣ ਇਸ ਬੰਦੇ ਦੀ ਹੁਣ ਬੋਲ,
ਹੁਣ ਆਪਣੀ ਗਲਤੀ ਐਕਸੈਪਟ ਕਰਨਾ, ਆਪਣੀ ਗਲਤੀ ਮੰਨਣਾ,
माँ गलती होगी भाई, आगे नहीं होगा।
ਥਾਣੇ ਜਾਣਾ ਹੀ ਕਿ ਇੱਥੇ ਮਾਫੀ ਮੰਗਣੀ?
ਆਪ ਜੋੜ ਮਨ ਗਲਤੀ ਆ।
बहुत माफी करवा दो।
ਮੰਗ ਫਿਰ, ਜਿਵੇਂ ਮਾਫੀ ਮੰਗੀ ਦੀ ਹੁੰਦੀ।
ओ, ओ भाई।
ਠੀਕ ਹੈ।